Hallelujah. ਸੋ ਬੇਟੀ, ਤੁਹਾਡਾ ਨਾਮ?
ਅਮਨਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੱਤਾ ਹਿਠਾੜ।
ਸੋ ਤੁਸੀਂ ਆਪਣੀ ਗਵਾਹੀ ਦੇ ਵਿੱਚ ਦੱਸਿਆ ਕਿ ਤੁਹਾਨੂੰ ਇੱਕ ਸਾਲ ਤੋਂ ਜਿਹੜੀ ਅਧਰੰਗ ਅਟੈਕ ਦੀ ਸ਼ਿਕਾਇਤ ਸੀਗੀ।
ਹਾਂਜੀ।
ਸੋ ਤੁਹਾਡੇ ਇੱਕ ਸਾਈਡ ਪੂਰੀ ਬਾਡੀ ਪੇਨ ਕਰਦੀ ਸੀ ਸਿਰ ਤੋਂ ਪੈਰਾਂ ਤੱਕ।
ਹਾਂਜੀ।
ਸੋ ਤੁਸੀਂ ਲਿਖਵਾਇਆ ਕਿ ਜਦੋਂ ਅਸੀਂ ਕਾਫੀ ਸਾਰੀ ਮੈਡੀਸਨ ਯੂਜ਼ ਕੀਤੀ ਹੈ, ਪੂਰਾ ਸਾਲ ਭਰ ਦਵਾਈ ਲੈਂਦੇ ਰਹੇ ਔਰ ਜਦੋਂ ਅਸੀਂ ਦਵਾਈ ਲਈ ਲੇਕਿਨ ਸਾਨੂੰ ਕੋਈ ਵੀ ਆਰਾਮ ਨਹੀਂ ਮਿਲਿਆ।
ਹਾਂਜੀ।
ਔਰ ਇੱਕ ਦਿਨ ਤੁਸੀਂ ਸੋ ਪਰਮੇਸ਼ਵਰ ਦੇ ਭਵਨ ਦੇ ਵਿੱਚ ਆਏ ਔਰ ਪਾਸਟਰ ਜੀ ਤੋਂ ਪ੍ਰਾਰਥਨਾਵਾਂ ਕਰਵਾਈਆਂ ਔਰ ਜਿੱਦਾਂ ਹੀ ਤੁਸੀਂ ਪ੍ਰਾਰਥਨਾ ਕਰਵਾਈ, ਸੋ ਅੱਜ ਤੁਸੀਂ ਦੱਸ ਰਹੇ ਹੋ ਤੁਹਾਨੂੰ ਸੱਤ ਅੱਠ ਦਿਨ ਹੋ ਗਏ, ਤੁਸੀਂ ਬਿਲਕੁਲ ਉਸ ਅਧਰੰਗ ਅਟੈਕ ਦੀ ਸ਼ਿਕਾਇਤ ਤੋਂ ਫ੍ਰੀ ਹੋ, ਆਜ਼ਾਦ ਹੋ ਚੁੱਕੇ ਹੋ।
ਹਾਂਜੀ।
ਜਿਹੜੀ ਬਿਮਾਰੀ ਇੱਕ ਸਾਲ ਦੀ ਸੀ, ਇੱਕ ਪ੍ਰਾਰਥਨਾ ਤੋਂ ਬਾਅਦ ਤੁਸੀਂ ਦੱਸ ਰਹੇ ਹੋ ਤੁਸੀਂ ਚੰਗੇ ਹੋ ਚੁੱਕੇ ਹੋ। ਜ਼ੋਰ ਦੀ ਤਾਰੀਫ ਕਰੋ ਪ੍ਰਭੂ ਯਿਸੂ ਦੀ। ਸੋ ਤੁਸੀਂ ਠੀਕ ਹੋ ਨਾ ਬੇਟਾ?
ਹਾਂਜੀ, ਬਿਲਕੁਲ ਠੀਕ ਹਾਂ।
ਪੂਰੀ ਤਰ੍ਹਾਂ?
ਹਾਂਜੀ।
ਸੋ ਜਦੋਂ ਪ੍ਰਾਰਥਨਾ ਤੁਹਾਡੇ ਲਈ ਹੋਈ, ਪ੍ਰਾਰਥਨਾ ਹੋਣ ਤੋਂ ਬਾਅਦ ਤੁਸੀਂ ਦੱਸ ਰਹੇ ਹੋ ਉਸ ਤੋਂ ਬਾਅਦ ਕਿੰਨੇ ਟਾਈਮ ਬਾਅਦ ਚੰਗੇ ਹੋਏ?
ਪ੍ਰਾਰਥਨਾ ਹੁੰਦੇ ਟਾਈਮ ਹੀ ਮੈਂ ਬਿਲਕੁਲ ਚੰਗੀ ਹੋ ਗਈ, ਮੇਰਾ ਸਾਰਾ ਪੇਨ ਖਤਮ ਹੋ ਗਿਆ।
ਸੋ ਤੁਸੀਂ ਦੱਸ ਰਹੇ ਸੀ ਕਿ ਤੁਹਾਨੂੰ ਕਿੱਥੋਂ ਪੇਨ ਸ਼ੁਰੂ ਹੁੰਦਾ ਸੀ?
ਸਿਰ ਤੋਂ ਲੈ ਕੇ ਪੈਰ ਦੀ ਤਲੀ ਤੱਕ।
ਸੋ ਲਗਾਤਾਰ ਹੀ, ਲੇਕਿਨ ਜਦੋਂ ਪ੍ਰਾਰਥਨਾ ਕਰਵਾਈ ਉਸ ਤੋਂ ਬਾਅਦ
ਹਾਂਜੀ। ਉਸ ਤੋਂ ਬਾਅਦ ਮੈਂ ਬਿਲਕੁਲ ਚੰਗੀ ਹੋ ਗਈ, ਸਾਰਾ ਪੇਨ ਦੂਰ ਹੋ ਗਿਆ।
ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ?
ਛੇ ਸੱਤ ਦਿਨ ਹੋ ਗਏ।
ਪੂਰੀ ਤਰ੍ਹਾਂ ਫ੍ਰੀ ਹੋ?
ਹਾਂਜੀ।
ਸੁਣ ਰਹੇ ਹੋ? ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਦੀ। ਔਰ ਤੁਸੀਂ ਕੀ ਦੱਸਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਹੋ? ਕੀ ਸੀ?
ਮੈਂ ਸੁਣ ਮੈਂ ਸੁਣਨ ਵਾਲਿਆਂ ਨੂੰ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਮੈਨੂੰ ਪੈਰਾਲਾਈਜ਼ ਦੀ ਪ੍ਰੋਬਲਮ ਸੀ ਤੇ ਮੈਂ ਬਿਲਕੁਲ ਚੰਗੀ ਹੋ ਗਈ, ਉਸ ਤਰ੍ਹਾਂ ਜੇਕਰ ਤੁਸੀਂ ਵੀ ਥੱਕੇ ਹੋ, ਹਾਰੇ ਹੋਏ ਹੋ, ਤਾਂ Pastor Balwinder Joshua ministry ਦੇ ਵਿੱਚ ਆ ਕੇ ਪ੍ਰਭੂ ਦੀ ਅ, ਪ੍ਰਭੂ ਤੋਂ ਚੰਗਿਆਈ ਪ੍ਰਾਪਤ ਕਰੋ।
ਜ਼ੋਰ ਦੀ ਤਾਰੀਫ ਕਰੋ ਪ੍ਰਭੂ ਯਿਸੂ ਮਸੀਹ। ਹਾਲੇਲੂਇਆ।